ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਟੁੱਟ ਗਏ ਸਾਰੇ ਰਿਕਾਰਡ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ Amritpal ਨੇ ਮਾਂਜ ਦਿੱਤੇ ਆਪਣੇ ਸਾਰੇ ਵਿਰੋਧੀ। ਤੁਹਾਨੂੰ ਦੱਸਦੇ ਕਿ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਉਸ ਵੇਲੇ ਵੱਡੇ ਰਿਕਾਰਡ ਟੁੱਟ ਗਏ ਜਦੋਂ ਸਰਬਜੀਤ ਸਿੰਘ ਖਾਲਸਾ ਨੇ, ਜੋ ਕਿ ਇਸ ਸਮੇਂ 50,000 ਦੀ ਵੱਧ ਦੀ ਲੀਡ ਤੋਂ ਚੱਲ ਰਹੇ ਨੇ, ਆਪਣੇ ਵਿਰੋਧੀ ਸਾਰੇ ਮਾਂਜ ਕੇ ਰੱਖ ਦਿੱਤੇ ਨੇ। ਕਰਮਜੀਤ ਸਿੰਘ ਅਨਮੋਲ, ਜੋ ਕਿ ਦੂਸਰੇ ਨੰਬਰ ਤੇ ਨੇ, ਜੋ ਕਿ 50,000 ਪਿੱਛੇ ਚੱਲ ਰਹੇ ਨੇ ਸਰਬਜੀਤ ਸਿੰਘ ਖਾਲਸਾ ਤੋਂ, ਆਜ਼ਾਦ ਉਮੀਦਵਾਰ ਨੇ ਸਰਬਜੀਤ ਸਿੰਘ ਖਾਲਸਾ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਵੀ ਜਿੱਤ ਸਕਦੇ ਨੇ, ਲੇਕਿਨ ਅੱਜ ਉਸ ਵੇਲੇ ਰਿਕਾਰਡ ਟੁੱਟ ਗਏ ਜਦੋਂ ਸਰਬਜੀਤ ਸਿੰਘ ਖਾਲਸਾ ਤੇ Amritpal ਸਿੰਘ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਉਲਟਫੇਰ ਕਰ ਦਿੱਤਾ। ਇੰਨੀ ਵੱਡੀ ਲੀਡ ਦੇ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਦੇ ਲੀਡਰਾਂ ਨੂੰ, ਉਮੀਦਵਾਰਾਂ ਨੂੰ ਧੂਲ ਚਟਾ ਕੇ ਰੱਖ ਦਿੱਤੀ ਹੈ ਇਹਨਾਂ ਦੋਵਾਂ ਨੇ। ਤੇ ਉੱਥੇ Amritpal ਸਿੰਘ ਖਡੂਰ ਸਾਹਿਬ ਤੋਂ 1 ਲੱਖ ਦੀ ਵੱਧ ਦੀ ਲੀਡ ਤੋਂ ਅੱਗੇ ਚੱਲ ਰਹੇ ਨੇ। ਵੱਡੇ ਵੱਡੇ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਤੀਸਰੇ ਨੰਬਰ ਤੇ ਚੱਲ ਰਹੇ ਨੇ, ਕੁਲਬੀਰ ਸਿੰਘ ਜੀਰਾ ਦੂਸਰੇ ਨੰਬਰ ਤੇ 1 ਲੱਖ ਤੋਂ ਵੱਧ ਦੀ ਲੀਡ ਤੋਂ Amritpal ਤੋਂ ਪਿੱਛੇ ਚੱਲ ਰਹੇ ਨੇ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਦੋਵੇਂ ਇੰਨੀ ਵੱਡੀ ਲੀਡ ਹਾਸਲ ਕਰਕੇ ਜਿੱਤਣਗੇ, ਕਿਉਂਕਿ ਦੋਵੇਂ ਆਜ਼ਾਦ ਉਮੀਦਵਾਰ ਨੇ ਤੇ ਸਿੱਖ ਪੰਥਕ ਦੇ ਵੱਡੇ ਚਿਹਰੇ ਨੇ ਤੇ ਦੋਵਾਂ ਨੇ ਅੱਜ ਪੰਜਾਬ 'ਚ ਸਾਰੇ ਰਿਕਾਰਡ ਤੋੜ ਦਿੱਤੇ ਨੇ ਕਿ ਇੰਨੀ ਵੱਡੀ ਲੀਡ ਦੇ ਨਾਲ ਆਪਣੇ ਵਿਰੋਧੀਆਂ ਨੂੰ ਮਾਂਜ ਕੇ ਰੱਖ ਦਿੱਤਾ ਕਿ ਅੱਜ ਤੱਕ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਜਿਵੇਂ 2022 ਦੇ ਵਿੱਚ ਕਿਸੇ ਲੋਕਾਂ ਨੇ ਸੋਚਿਆ ਨਹੀਂ ਸੀ ਕਿ ਆਮ ਆਦਮੀ ਪਾਰਟੀ ਦੇ 92 ਐਮਐਲਏ ਜਿੱਤ ਜਾਣਗੇ, ਇਸੇ ਤਰ੍ਹਾਂ ਅੱਜ ਵੀ ਉਹੀ ਕੰਮ ਹੋਇਆ ਕਿ ਲੋਕਾਂ ਨੇ ਅੰਦਾਜ਼ਾ ਵੀ ਨਹੀਂ ਲਾਇਆ ਹੋਣਾ। Amritpal ਦੀ ਤਾਂ ਚਲੋ ਖਡੂਰ ਸਾਹਿਬ ਦੇ ਵਿੱਚ ਹਵਾ ਚੱਲ ਰਹੀ ਸੀ, ਕਹਿੰਦੇ ਸੀ Amritpal ਨੇ ਜਿੱਤ ਜਾਣਾ, ਲੇਕਿਨ ਸਰਬਜੀਤ ਸਿੰਘ ਖਾਲਸਾ ਬਾਰੇ ਕਿਸੇ ਦੇ ਮਨ ਦੇ ਵਿੱਚ ਨਹੀਂ ਸੀ ਕਿ ਉਹ ਵੀ ਐਡੀ ਵੱਡੀ ਲੀਡ ਦੇ ਨਾਲ ਜਿੱਤਣਗੇ। 50,000 ਤੋਂ ਵੱਧ ਦੀ ਲੀਡ ਤੇ ਜਿੱਤ ਵੱਲ ਵੱਧ ਰਹੇ ਨੇ। ਤੇ ਜਿਹੜੇ ਵੱਡੇ ਦਿੱਗਜ ਕਰਮਜੀਤ ਸਿੰਘ ਅਨਮੋਲ, ਵੱਡੇ ਗਾਇਕ ਕਲਾਕਾਰ ਵੀ ਨੇ, ਵੱਡੇ ਵੱਡੇ ਐਕਟਰ ਵੀ, ਸੀਐਮ ਭਗਵੰਤ ਮਾਨ ਵੀ ਖੁਦ ਪ੍ਰਚਾਰ ਕਰਨ ਆਏ ਸੀ, ਲੇਕਿਨ ਉਹ 50,000 ਦੀ ਲੀਡ ਤੋਂ ਪਿੱਛੇ ਚੱਲ ਰਹੇ ਨੇ। ਜਿੱਤਣਾ ਨਾਮੁਮਕਿਨ ਹੋ ਗਿਆ ਉਹਨਾਂ ਦਾ, ਕਿਉਂਕਿ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਇੰਨੀ ਵੱਡੀ ਲੀਡ ਬਰਕਰਾਰ ਕਰ ਲਈ ਹੈ ਕਿ ਉਸ ਨੂੰ ਤੋੜਨਾ ਇਹਨਾਂ ਉਮੀਦਵਾਰਾਂ ਲਈ ਬਿਲਕੁਲ ਮੁਸ਼ਕਿਲ ਹੈ। ਤੇ ਉੱਥੇ ਹੀ ਹੰਸਰਾਜ ਦੀ ਗੱਲ ਕਰੀਏ, ਹੰਸਰਾਜ ਪੰਜਵੇਂ ਨੰਬਰ ਤੇ, 55,000 ਦੇ ਕਰੀਬ ਵੋਟਾਂ ਪਈਆਂ ਹਾਲੇ ਤੱਕ ਹੰਸਰਾਜ ਨੂੰ। ਕਹਿ ਸਕਦੇ ਕਿ ਹੰਸਰਾਜ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ। ਲੋਕੀ ਸਹੀ ਕਹਿੰਦੇ ਸੀ ਕਿ ਜਦੋਂ ਕੰਪੇਨਿੰਗ ਕਰਦੇ ਸੀ ਕਿ ਇਸ ਦੀ ਜ਼ਮਾਨਤ ਜ਼ਬਤ ਕਰਾ ਕੇ ਇਹਨੂੰ ਭੇਜਾਂਗੇ, ਉਹ ਵਾਕਈ ਲੋਕਾਂ ਨੇ ਸੱਚ ਕਰਤਾ। 50,000 ਦੇ ਕਰੀਬ ਮਸੀਂ ਵੋਟਾਂ ਪਈਆਂ ਹੰਸਰਾਜ ਨੂੰ ਤੇ ਉੱਥੇ ਸਰਬਜੀਤ ਸਿੰਘ ਖਾਲਸਾ ਨੇ ਕਮਾਲ ਹੀ ਕਰਤੀ।
ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ, ਕਿਉਂਕਿ ਦੇਖੋ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ, ਵੀ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਬਾਈ ਜੀ, 45-46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾਂ ਮੇਥੋਂ ਤੇਲ ਪਵਾਏ ਮੋਟਰਸਾਈਕਲਾਂ ਤੇ ਲੋਅ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ੍ਹ ਕੇ। ਉਹਨਾਂ ਨੇ ਕਿਤੇ ਨੇ ਨਹੀਂ ਵਿਚਾਰੇ ਨੇ ਮੈਨੂੰ ਪਾਣੀ ਨੂੰ ਕਿਹਾ, ਕਿਸੇ ਨੇ ਨਹੀਂ ਚਾਹ ਨੂੰ ਕਿਹਾ, ਕਿਸੇ ਨੇ ਨਹੀਂ ਰੋਟੀ ਨੂੰ ਕਿਹਾ, ਕਿਸੇ ਨੇ ਨਹੀਂ ਮੋਟਰਸਾਈਕਲਾਂ 'ਚ ਤੇਲ ਨੂੰ ਕਿਹਾ। ਬਹੁਤ ਬਹੁਤ ਪਿਆਰ ਦਿੱਤਾ ਹੈ।